ਸਾਡੇ ਦਿਲ ਦਰਿਆ ਕਦੇ ਨਾ ਸੁੱਕਦੇ, ਸਾਡੇ ਦਿਲ ਦਰਿਆ ਕਦੇ ਨਾ ਸੁੱਕਦੇ, ਓਏ ਸਾਂਝੀਆਂ ਬੇਰੀਆਂ ਬਿਰ ਤੋਤੇ ਟੁੱਕਦੇ, ਓਏ ਟੁੱਕੀ ਜਾਣ ਤੇ ਕੀ ਪਰਵਾਹ, ਆ ਰਮਣੀਕ ਸਿੰਘ ਯਾਰਾ ਜੱਫੀ ਪਾ, ਆ ਰਮਣੀਕ ਸਿੰਘ ਯਾਰਾ ਜੱਫੀ ਪਾ।
ਦੇਖ ਲਈਦਾ ਹੁੰਦਾ। ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ ਜੀ। ਖਾਸ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਬਿੱਟੂ ਲਹਿਰੀ ਜੀ, ਜੋ ਕਿ ਜੰਮੂ ਤੋਂ ਸਾਡੇ ਖਾਸ ਪਰੋਣੇ ਅੱਜ Amritsar ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਬਜ਼ੁਰਗਾਂ ਦੀ ਗੱਲ ਸੁਣ ਕੇ ਬੜਾ ਚੰਗਾ ਲੱਗਿਆ। ਜਦੋਂ ਇਹੋ ਜਿਹੇ ਬਜ਼ੁਰਗ ਹੋਣ ਤੇ ਅੱਲਾ ਦੇ ਬੜੇ ਨੇੜੇ ਹੁੰਦੇ ਨੇ। ਇੰਨਾ ਚੰਗਾ ਕਰਮ ਸੀ ਕੀਤੇ ਸਨ ਕਿ ਜਿਹੜੇ ਰਮਣੀਕ ਸਿੰਘ ਵਰਗੇ ਬੱਚੇ ਇਹਨਾਂ ਦੇ ਘਰ ਪੈਦਾ ਹੋਏ। ਇਹਨਾਂ ਦੀ ਨੂੰਹ ਇੱਕ ਦੇਵੀ ਦਾ ਰੂਪ ਏ, ਸ਼ਬਦ ਨਹੀਂ ਜੋ ਬਿਆਨ ਕਰ ਸਕਾਂ। ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਨੇਕ ਔਲਾਦਾਂ ਕਦੇ ਵੀ ਮਾਂ ਪਿਓ ਦੀ ਇਬਾਦਤ ਤੋਂ ਬਗੈਰ ਨਹੀਂ ਮਿਲਦੀਆਂ। ਤੇ ਸਲਾਮ ਹੈ ਬਜ਼ੁਰਗਾਂ ਨੂੰ, ਇਹ ਸਾਰੇ ਪਰਿਵਾਰ ਨੂੰ ਸਲਾਮ ਹੈ। ਅੱਜ ਨੇਕ ਰੂਹਾਂ ਨਾਲ ਮੇਲੇ ਹੋਏ ਨੇ ਤੇ ਮੇਰਾ ਜੀ ਕਰਦਾ ਇੱਕ ਦੋ ਲਾਈਨਾਂ ਕਹਿ ਦਿਆਂ। ਜੰਮੂ ਤੋਂ ਨੇ, ਦੂਰ ਤੋਂ ਨੇ, ਅਸੀਂ ਫਾਜ਼ਿਲਕਾ ਤੋਂ ਹਾਂ ਤੇ ਮੈਂ ਗੱਲ ਕਰ ਰਿਹਾ। ਜੇ ਇੱਧਰ ਵੇਖਾਂ ਉਹ ਵੀ ਮੇਰੇ, ਇੱਧਰ ਵੇਖਾਂ ਉਹ ਵੀ ਮੇਰੇ, ਸੂਰਜ ਚੜ੍ਹਦਾ ਲੈ ਕੇ ਲਾਲੀ, ਇੱਧਰ ਵੇਖਾਂ ਚੜ੍ਹੇ ਸਵੇਰੇ, ਉੱਧਰ ਵੇਖਾਂ ਚੜ੍ਹੇ ਸਵੇਰੇ। ਸਾਡੇ ਦਿਲ ਦਰਿਆ ਕਦੇ ਨਾ ਸੁੱਕਦੇ, ਸਾਡੇ ਦਿਲ ਦਰਿਆ ਕਦੇ ਨਾ ਸੁੱਕਦੇ, ਓਏ ਸਾਂਝੀਆਂ ਬੇਰੀਆਂ ਬਿਰ ਤੋਤੇ ਟੁੱਕਦੇ, ਓਏ ਟੁੱਕੀ ਜਾਣ ਤੇ ਕੀ ਪਰਵਾਹ, ਆ ਰਮਣੀਕ ਸਿੰਘ ਯਾਰਾ ਜੱਫੀ ਪਾ, ਆ ਰਮਣੀਕ ਸਿੰਘ ਯਾਰਾ ਜੱਫੀ ਪਾ। ਹਾਂਜੀ, ਅੱਜ ਬੜਾ ਸੁਭਾਗਾ ਦਿਨ ਏ। ਸਾਡੇ ਗੁਰੂਆਂ ਪੀਰਾਂ ਦੀ ਮਹਾਨ ਧਰਤੀ ਸ੍ਰੀ Amritsar ਸਾਹਿਬ ਪਹੁੰਚੇ ਹਾਂ ਤੇ ਮੈਨੂੰ ਨਤਮਸਤਕ ਹੋਣ ਤੋਂ ਬਾਅਦ ਇੱਕ ਬੜੀ ਪਿਆਰੀ ਰੂਹ ਮਿਲੀ, ਜੋ ਰਮਣੀਕ ਸਿੰਘ ਜੀ, ਡਾਕਟਰ ਚੰਨੀ ਸਾਹਿਬ। ਜਦੋਂ ਮੈਂ ਇਹਨਾਂ ਨੂੰ ਤੱਕਿਆ ਤੇ ਮੇਰੇ ਜਿਹੜੀ ਖੁਸ਼ੀ ਸੀ ਦੂਣ ਸਵਾਈ ਹੋ ਗਈ, ਖੁਸ਼ੀ ਨੂੰ ਚਾਰ ਚੰਨ ਲੱਗ ਗਏ, ਕਿਉਂਕਿ ਇਹਨਾਂ ਨੂੰ ਜੇ ਮੈਂ ਅੱਜ ਦਰਵੇਸ਼ ਵੀ ਕਹਾਂ ਤੇ ਕੋਈ ਅਤਕਥਨੀ ਨਹੀਂ ਹੋਵੇਗੀ। ਮੇਰੇ ਲਈ ਇਹ ਵੀ ਸ਼ਬਦ ਛੋਟੇ ਨੇ। ਇਹਨਾਂ ਇਹ ਜੋ ਕਾਰਗੁਜ਼ਾਰੀ ਕਰ ਰਹੇ ਨੇ, ਇਹਨਾਂ ਨੇ ਕਾਫੀ ਲੜਕੀਆਂ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ, ਅਨੇਕ ਅਵਾਰਾ ਪਸ਼ੂ ਜ਼ਖਮੀਆਂ ਨੂੰ ਇਹਨਾਂ ਨੇ ਉਹਨਾਂ ਦਾ ਸਹਾਰਾ ਬਣੇ।
ਇਸ ਤੋਂ ਅਲੱਗਾ ਰੁੱਖਾਂ ਦੀ ਬਹੁਤ ਸੇਵਾ ਕੀਤੀ, ਜੋ ਕੁਦਰਤ ਨਾਲ ਪਿਆਰ ਕੀਤਾ। ਫਿਰ ਰੁੱਖਾਂ ਦਾ ਜਿਹੜਾ ਪਰਿਵਾਰ ਹੁੰਦਾ ਪੰਛੀ, ਇਹਨਾਂ ਨੇ ਬੇਪਨਾਹ ਪੰਛੀਆਂ ਨੂੰ ਪਿਆਰ ਦਿੱਤਾ, ਮੁਹੱਬਤ ਦਿੱਤੀ। ਐਸਾ ਵਸਲ ਵਾਲੀ ਗੱਲ ਕੀਤੀ ਕਿ ਇਹਨਾਂ ਦੇ ਨਾਲ ਹੋਰ ਵੀ ਲੋਕ ਜਿਹੜੇ ਕਿ ਕਾਫੀ ਜੁੜੇ ਇਹਨਾਂ ਦੀ ਸੋਚ ਨੂੰ ਲੈ ਕੇ। ਤੇ ਮੈਂ ਆਪਦੇ ਆਪ ਨੂੰ ਮਾਣ ਮਹਿਸੂਸ ਸਮਝ ਰਿਹਾ ਕਿ ਅੱਜ ਇਹੋ ਜਿਹੀਆਂ ਦਰਵੇਸ਼ ਰੂਹਾਂ ਦੇ ਨਾਲ ਸਾਡੇ ਮੇਲੇ ਹੋਏ ਨੇ ਤੇ ਬੜੇ ਪਿਆਰ ਨਾਲ, ਮੁਹੱਬਤ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਜੀ। ਇਹ ਰਮਨੀਕ ਸਿੰਘ ਜੀ ਜੰਮੂ ਤੋਂ, ਡਾਕਟਰ ਚੰਨੀ, ਤੇ ਮੈਂ ਇਹਨਾਂ ਨੂੰ ਸੌ ਸੌ ਵਾਰ ਸਲਾਮ ਕਰਦਾ। ਇਹਨਾਂ ਦੀ ਜਿਹੜੀ ਨੇਕ ਸੋਚ ਏ, ਇਹਨਾਂ ਦੀ ਸੋਚ ਦੇ ਨਾਲ ਸਾਨੂੰ ਜੁੜਨਾ ਪਏਗਾ, ਕਿਉਂਕਿ ਕੁਦਰਤ ਨਾਲ ਪਿਆਰ, ਪੰਛੀਆਂ ਨਾਲ ਮੁਹੱਬਤ, ਵਸਲ ਕਰਨਾ ਤੇ ਉਹਨਾਂ ਦੇ ਵਾਰਸ ਬਣਨਾ ਰਮਨੀਕ ਸਿੰਘ ਵਰਗਾ ਹੀ ਕਰ ਸਕਦਾ ਹੈ। ਤੇ ਆਓ ਇਹਨਾਂ ਦੇ ਦੱਸੇ ਹੋਏ ਰਾਹ ਤੇ ਆਪਾਂ ਵੀ ਕਦਮ ਰੱਖੀਏ ਤੇ ਪੰਛੀਆਂ ਨਾਲ ਪਿਆਰ ਕਰੀਏ ਤੇ ਮਾੜੇ ਦੀ ਮਦਦ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਅਰਸੇ ਬਾਅਦ ਆਏ Amritsar। Amritsar ਐਸੇ ਜੀ ਮਿਲੇ ਜਿਨ੍ਹਾਂ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਉਹ ਮੇਰੇ ਬੇਟੇ ਦੇ ਮਿੱਤਰ ਹਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਿੱਟੂ ਸਾਹਿਬ ਨੂੰ ਵੀ ਸਤਿ ਸ਼੍ਰੀ ਅਕਾਲ। ਅਸੀਂ ਇਹਨਾਂ ਨਾਲ 4-5 ਸਾਲ ਤੋਂ ਜੁੜੇ ਦੇ ਹਾਂ ਤੇ 4-5 ਸਾਲੋਂ ਇਕੱਠੇ ਹੀ ਸੇਵਾ ਕਰ ਰਹੇ ਹਾਂ। ਮੈਂ ਜੋ ਅਸੀਂ ਪੰਛੀਆਂ ਦੇ ਆਲ੍ਹੜਿਆਂ ਦੀ ਸੇਵਾ ਕਰਦੇ ਹਾਂ ਕਿਸੇ ਇਹਨਾਂ ਦੇ ਥਰੂ ਹੀ ਕਿੱਥੇ ਲਾਣੇ, ਕਿੱਥੇ ਕਰਨੇ, ਕੁਛ ਲਾ ਰਹੇ, ਅਸੀਂ ਆਪਣੇ ਜਿਹੜੇ ਆਲ੍ਹੜਿਆਂ ਦੀ ਸੇਵਾ ਇਹਨਾਂ ਦੇ ਥਰੂ ਹੀ ਕਰਦੇ ਹਾਂ।
ਜੀ,
ਬਾਕੀ ਪੰਛੀ ਜ਼ਖਮੀ ਜਿੰਨੇ ਵੀ ਹੋਣ, ਜੋ ਵੀ ਹੈ, ਜੋ ਕਰਦੇ ਹਾਂ। ਬਾਕੀ ਜਿਹੜੇ ਕੋਈ ਸਾਡੇ ਮਾੜਾ ਮੋਟਾ ਜਿੰਨਾ ਸਾਡੇ ਕੋਲੋਂ ਸੇਵਾ ਹੁੰਦੀ ਹੈ, ਅਸੀਂ ਕਰਦੇ ਹਾਂ ਕਦੇ ਚਾਰ।